ਕਾਟ ਦੇ ਜਿਹਾ ਜੋ ਦਾ ਦਾ ਜੇ ਦਾ ਠੀਕਾ ਜਿਹਾ ਹਟਪੇਡੇ ਵਹਿਲਾ ਅਮਰ ਸਾਡੇ ਤੇ ਗਿਲਾ ਲਾ ਦਲਾ ਲਾ ਫਿਰ ਇਹਨੇ ਗਿਲਾ ਹੋ ਤਾਂ ਮੈਨੂੰ ਕਹਿ ਦਿੰਦੀ ਫਿਰ ਇਹਨੂੰ ਕਰੀਏ ਨਾ ਤਮੀ ਤਮੀ ਸਾਹ ਕੋ ਛਾਲ ਕਰਕੇ ਇਹ ਮੁਫਾਵੇਂ ਦੇ ਆਹ ਗੱਲ ਕੀ ਹੋ ਰਹੀ ਹੈ ਕਾਟ ਦੇ ਲਿਓ ਆਹ ਗੱਲ ਕਰਦੇ ਆ ਫਿਰ ਕੱਲ ਪਹੇਲੇ ਕਿਹਨਾਂ ਚੱਤੋਂ ਦਾ ਪਛਾਨਦਾ ਨਹੀਂ

ਵਾਲੀਆ ਸਾਹਿਬ ਕਿਹੇ ਹੱਗੋ ਮੈਂ ਨਾ ਵਾ ਜੱਟ ਕਰ ਰਹੇ ਨੇ ਬੈਂਟੇਰ ਸਭ ਠੀਕ ਈ ਨਾ ਕਿਤੇ ਹਟਿਓ ਸਾਨੂੰ ਪਤਾ ਲੱਗੋ ਸਾਡੇ ਕਿਤੇ ਨਗਲੀ ਉਹ ਹੜਾਂ ਦਾ ਜਿਹੜਾ ਮੁਆਵਜ਼ਾ ਦੇਣ ਆਏ ਆ ਔਰ ਹੜਾਂ ਦੇ ਮੁਆਵਜ਼ੇ ਜੇ ਵੀ ਸਾਡੀ ਮੰਗ ਸੀ ਵੀ 70000 ਰੁਪਿਆ ਪ੍ਰਤੀ ਏਕੜ ਜਿਹੜਾ ਉਹ ਮੁਆਵਜ਼ਾ ਦਿੱਤਾ ਜਾਵੇ 20 20000 ਰੁਪਿਆ ਦਾ ਅਨਾਉਂਸਮੈਂਟ ਕਰ ਰਹੇ ਨੇ ਹਜੇ ਡਿਟੇਲਸ ਆਉਗੀ ਸਾਡੀ ਡਿਟੇਲ ਆ ਵੀ ਆਪਣੇ ਨਜ਼ਦੀਕੀਆਂ ਨੂੰ ਮੁਆਵਜ਼ਾ ਦਿੱਤਾ ਗਿਆ ਜੱਟੇ ਪਿੰਡ ਤੋਂ ਅਸੀਂ ਬਹੁਤ ਸਾਰੇ ਪਿੰਡਾਂ ਤੋਂ ਰਿਪੋਰਟ ਕੱਢੀ ਆ ਉਹ ਕਹਿੰਦੇ ਬਹੁਤ ਸਾਰਿਆਂ ਦੇ ਚੈੱਕ ਬਣੇ ਕੱਟੇ ਗਏ ਉਹ ਵੀ ਕੋਈ ਦੂਜਾ ਕਿਸਾਨ ਨਾ ਚਲਿਆ ਜਾਵੇ ਵਿਰੋਧ ਨਾ ਕਰਦੇ ਅਸੀਂ ਨੇ ਫਰੀ ਐਨ ਫੇਰ ਸਾਰਿਆਂ ਪੰਜਾਬ ਮੁੱਖ ਮੰਤਰੀ ਜਦੋਂ ਬਣ ਕੇ ਉਹਨਾਂ ਦੀ ਸਾਰੇ ਕਿਸਾਨ ਇੱਕੋ ਜਿਹੇ ਨੇ ਫਰੀ ਐਨ ਫੇਰ ਦੇਣਾ ਸੀ ਪਹਿਲੀ ਗੱਲ ਤਾਂ ਪਹਿਲੇ ਦਿਨੋਂ ਮਾਪ ਜਾ ਬਹੁਤ ਘੱਟ ਆਗਾ ਠੀਕ ਆ ਅਰੇ ਪਸ਼ੂਆਂ ਦਾ ਕੀ ਕੀਤਾ ਦੂਜਾ ਕੀ ਦਿੱਤਾ ਹਜੇ ਕਹਿੰਦੇ ਹੜਾ ਵਾਲੀ ਦਾ ਦੇਣਾ ਅਸੈਸਮੈਂਟ ਚੱਲ ਰਹੀ ਕਦੋਂ ਤੱਕ ਅਸੈਸਮੈਂਟ ਚੱਲੂ 45 ਦਿਨ ਤਾਂ ਤੁਹਾਡੇ ਨਾਲ ਕੇ ਸੀਐਮ ਸਾਹਿਬ ਨੇ ਕਿਹਾ ਅਸੈਸਮੈਂਟ ਚੱਲਦੀ ਰ ਇਹ ਵੀ ਬਾਏ ਇਲੈਕਸ਼ਨ ਕਰਕੇ ਬਾਏ ਇਲੈਕਸ਼ਨ ਨੂੰ ਧਿਆਨ ਵਿੱਚ ਰੱਖਦੇ ਆ ਪਹਿਲੋ ਉਹ ਚੁਣਿਆਗਤੰਦਾਰਨ ਵਾਲੇ ਅਸੀਂ ਲੋਕਾਂ ਨੂੰ ਖੁਸ਼ ਕਰੀਏ ਤਾਂ ਦੇਖੋ ਅਸੀਂ ਕਹਿੰਨੇ ਮੁੱਖ ਮੰਤਰੀ ਸਾਹਿਬ ਇੱਕ ਕੋਈ ਕਿੱਲਾ ਵਿਖਾ ਦੇਣ ਵੀ ਗੰਨੇ ਦੀ ਗਰਦੋਰੀ ਕੀਤੀ ਵੱਡਾ ਹਿੱਸਾ ਗੰਨੇ ਦਾ ਇਸ ਇਲਾਕੇ ਚ ਹੈ ਨਾ ਗੰਨੇ ਦਾ 1 ਲੱਖ ਰੁਪਇਆ ਮੰਗਦੇ ਸੀ 3 ਲੱਖ ਦਾ ਗੰਨਾਵਾ ਗੰਨੇ ਦੀ ਗਰਦੌਰੀ ਤੱਕ ਨਹੀਂ ਕੀਤੀ ਹੈਗੀ ਜੋ ਸਾਨੂੰ ਲੱਗਦਾ ਤਾਂ ਫਿਰ ਇਹ ਫੇਕ ਹੀ ਕਰਨ ਆਏ ਨੇ ਇਹ ਸਵਾਲ ਜਵਾਬ ਸੀ ਪਰਾੜੀ ਵਾਲੇ ਮਸਲੇ ਦੇ ਸਾਡੇ ਸਵਾਲ ਜਵਾਬ ਸੀ ਕਿ ਅਸੀਂ ਪ੍ਰਦੂਸ਼ਣ ਲਈ ਜ਼ਿੰਮੇਵਾਰ ਨਹੀਂ ਹਾਂਗੇ ਅਸੀਂ ਨਹੀਂ ਪਰਾੜੀ ਸਾਡੇ ਨਾਲ ਕੋਈ ਹਾਲਤਾ ਤੁਹਾਡੇ ਕੋਲ ਹੈਗਾ ਨਹੀਂ ਦਾ ਸੁਣੋ ਮੇਰੀ ਬੰਦੀ ਉਪਰਾੜੀ ਵਾਲੇ ਸਵਾਲ ਵੀ ਸੀ ਵੀ ਸਾਨੂੰ ਕਿਉਂ ਝੂਠ ਤੋਂ ਦੇ ਜੱਜ ਕਹੀ ਜਾਂਦੇ ਅਸੀਂ ਦੋਸ਼ੀ ਨਹੀਂ ਡੀਏਪੀ ਖਾਦ ਉਂਝ ਨਹੀਂ ਮਿਲ ਰਹੇ ਹੋਗੇ ਜਿਹੜਾ ਬਿਜਲੀ ਬੋਰ ਨੂੰ ਬਿਜਲੀ ਸੋਧ ਬਿੱਲ 225 ਨਿੱਦੀਆ ਤੁਮੇ ਦੇਣ ਜਾਰੇ ਚਿੱਠੀ ਮੇਰੇ ਕੋ ਕੋਈ ਪ੍ਰੈਸ਼ਰ ਦਿੰਦੀ ਆ ਉਹਦੇ ਬਾਰੇ ਭਗਵੰਤ ਮਾਨ ਸਾਹਿਬ ਕੀ ਕਹਿੰਦੇ ਹੈਗੇ ਇਹ ਵੀ ਸਾਡੇ ਸਵਾਲ ਸੀ ਰਣਜੀਤ ਸਾਗਰ ਜਮ ਤੁਹਾਡੇ ਨਾਮ ਤੇ ਕਿਹਾ ਸੀ ਸਪਸ਼ਟ ਕਹਿੰਨੇ ਮੈਨ ਮੇੜ ਹੈ ਹਰ ਇਹ ਤੁਸੀਂ ਛੱਡ ਕੇ ਕੇਂਦਰਵਾਣ ਸਾਨੂੰ ਰੋੜਿਆ ਉਹਦੇ ਤੇ ਕੋਈ ਜਵਾਬ ਦੇ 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 ਸਾਨੂੰ ਜਾਂ ਖਨੌਰੀ ਸ਼ੰਭੂ ਤਾਂ ਸਾਨੂੰ ਕੁੱਟ ਕੇ ਕਿਉਂ ਠਾਲਿਆ ਕੀ ਕੇਂਦਰ ਨਾਲ ਰਲ ਕੇ ਠਾਲਿਆ ਸੀ ਇਹ ਸਾਰੇ ਸਵਾਲ ਸੀ ਜਿਹੜੇ ਪੀਸਫੁਲੀ ਢੰਗ ਨਾਲ ਉਹ ਡੈਮੋਕ੍ਰੇਸੀ ਚ ਆਪਣਾ ਪ੍ਰੋਗਰਾਮ ਕਰਦੇ ਆ ਅਸੀਂ ਕਰਦੇ ਆ। ਜਨਨ ਵਿਸ਼ਵਾਸ ਲਿਆ ਸੀ ਕਿ ਮਲਾਉਂ ਕੋਈ ਮਸ਼ੂ ਦੇਖੋ ਸਪਸ਼ਟ ਸੀਗਾ ਅਸੀਂ ਗੱਲ ਕਰਕੇ ਦੰਦੇ ਨਾ ਕਹਿੰਦੇ ਇਹ ਕਹਿਆ ਸੀ ਤੁਸੀਂ ਗੱਲ ਕਰਾਵਾਂਗੇ ਪਿਸ਼ਵਾ ਨਹੀਂ ਮੈਂ ਕਿਹਾ ਗੱਲ ਕਰ ਗੱਲ ਕਰਕੇ ਸਾਨੂੰ ਦੱਸਿਆ ਹੀ ਨਹੀਂ ਫਿਰ ਭਾਈ ਅਸੀਂ ਅੱਗੇ ਵਧੇ ਆ ਅੱਗੇ ਕਿਸਾਨ ਵਧਿਆ ੱੱਕਾ ਮੁੱਠੀ ਹੋਈ ਆ ਪੱਗ ਲੱਟੀਆਂ ਵਾਂ ਬੰਦੇ ਸਾਡੇ ਕੁਰਤੇ ਪੱਜੇ ਆ ਮੋਬਾਈਲ ਡਿੱਗੇ ਆ ਬਟੂਏ ਕੱਢੇ ਗਏ ਪੁਲਿਸ ਵੱਲੋਂ ਸਾਰਾ ਕੁਝ ਆ ਅਸੀਂ ਸਪਸ਼ਟ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦੇ ਆ ਕਿ ਇਹ ਬ ਅਤੇ ਡੀਜੀਪੀ ਪੰਜਾਬ ਨੇ ਸਾਡਾ ਪ੍ਰਸ਼ਾਸਨ ਦਾ ਕੋਈ ਨਹੀਂ ਮੁੱਖ ਮੰਤਰੀ ਪੰਜਾਬ ਦਾ ਹੁਣ ਅੱਗੇ ਜਾ ਕੇ ਵਜਾਂਗੇ ਇਹੋ ਜਿਹਾ ਨਾਨਕਾ ਇੱਥੇ ਕਾਫੀ ਟੱਕਾ ਮੁਕੀ ਹੋਈ ਆ ਆਪਾਂ ਜਿੱਥੋਂ ਤੱਕ ਜਾ ਸਕਦੇ ਨਾਕੇ ਤੋੜ ਕੇ ਅੱਗੇ ਵੀ ਗਏ ਆ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਸ ਢੰਗ ਦਾ ਦੇ ਪ੍ਰੋਸਾ ਨਹੀਂ ਹੋਣਾ ਚਾਹੀਦਾ ਠੀਕ ਆ ਤੁਸੀਂ ਸਾਡੇ ਨਾਲ ਗੱਲ ਕੀਤੀ ਆ ਉਹਦੀ ਗੱਲ ਸੀਐਮ ਸਾਹਿਬ ਮੰਨਦੇ ਤਾਂ ਵੀ ਦੱਸੋ ਨਹੀਂ ਮੰਨਦੇ ਆ ਵੀ ਦਾਖਲ ਹੋ ਤੋ ਸਾਨੂੰ ਤਾਂ ਆਪ ਤੁਹਾਡੇ ਮੀਡੀਆ ਤੇ ਵੀ ਕਿਹਾ ਜਿੰਨਾ ਮੀਡੀਆ ਅੰਦਰ ਸੀ ਸਾਡੇ ਕੋ ਕੋਰੋਨਾ ਨਹੀਂ ਹੈ ਜੇ ਕੋਰੋਨਾ ਸਾਥੋ ਵੀ ਹੁੰਦੇ ਸਾਡੇ ਵੀ ਮੈਂ ਹੀ ਖਰੀਦਣ ਜੋਗੇ ਹੁੰਦੇ ਸਦਾ ਵੀ ਮੀਡੀਆ ਇੱਥੇ ਸਾਥ ਲੈਣਦੇ ਆਗੇ ਅਗਲਾ ਟਾਰਗੇਟ ਕੀ ਹੈ ਹੁਣ ਅਗਲਾ ਆ ਦੇਖੋ ਆਉਣ ਵਾਲੇ ਦਿਨ ਸਾਡਾ ਪ੍ਰੋਗਰਾਮ ਕਿਸਾਨ ਮਜ਼ਦੂਰ ਮੋਰਚਾ ਦਾ ਚੱਲਦਾ ਰਹੂਗਾ ਜਿੱਥੇ ਵੀ ਕੋ ਐਮ ਐਲ ਏ ਜਾਊਗਾ ਮੰਤਰੀ ਜਾਊਗਾ ਅਸੀਂ ਪੀਸਫੁਲੀ ਠੰਗ ਗਰਾਊਂਡ ਸਵਾਲ ਜਵਾਬ ਕਰਨੇ ਜਾਂਦੇ ਰਹਾਂਗੇ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ